ਇੱਕ ਨੈਰੇਟਿਵ ਬਣਦਾ ਜਾ ਰਿਹਾ ਹੈ, ਕਹਿੰਦੇ ਚਰਨਜੀਤ ਸਿੰਘ ਚੰਨੀ ਨੂੰ ਤਾਂ ਦਿਨੇ ਤਾਰੇ ਦਿਖਣ ਲੱਗ ਗਏ ਨੇ। ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਹਵਾ ਸੀ ਸੀ ਤਾਂ ਕਰਕੇ ਕਹਿ ਰਹੇ ਹਾਂ ਕਿਉਂਕਿ ਹਾਲ ਹੀ ਦੇ ਵਿੱਚ ਬਹੁਤ ਕੁਝ ਹੋ ਗਿਆ ਤੇ ਕਹਿੰਦੇ ਚਰਨਜੀਤ ਸਿੰਘ ਚੰਨੀ ਹੁਣ ਹਰ ਐਫਰਟ ਲਾਉਣ ਨੂੰ ਤਿਆਰ ਨੇ। ਚਰਨਜੀਤ ਸਿੰਘ ਚੰਨੀ ਦਾ ਅਕਸ ਜਿਹੜਾ ਆ ਉਹ ਮੈਲਾ ਹੁੰਦਾ ਨਜ਼ਰ ਆਉਣ ਲੱਗ ਗਿਆ। ਇੱਕ ਸਮਾਂ ਸੀ ਚਰਨਜੀਤ ਸਿੰਘ ਚੰਨੀ ਬਾਰੇ ਗੱਲ ਚੱਲ ਰਹੀ ਸੀ ਕਿ ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਪਰ ਐ ਪ੍ਰਤੀਤ ਹੋਣ ਲੱਗ ਗਿਆ ਕਿ ਚੰਨੀ ਹੁਣ ਆਪਣੇ ਆਪ ਨਾਲ ਲੱਗੀਆਂ ਤੋਹਮਤਾਂ ਦੇ ਮਸਲੇ ਹੱਲ ਨਹੀਂ ਕਰ ਪਾ ਰਹੇ। ਉਹਨਾਂ ਤੇ ਲੱਗੇ ਇਲਜ਼ਾਮ ਅਜੇ ਵੀ ਉਸੇ ਤਰ੍ਹਾਂ ਬਰਕਰਾਰ ਨੇ, ਹਾਲਾਂਕਿ ਹੁਣ ਤਾਂ ਉਭਾਰ ਕੇ ਸਾਹਮਣੇ ਲਿਆਂਦੇ ਜਾ ਰਹੇ ਨੇ ਵਿਰੋਧੀਆਂ ਦੇ ਵੱਲੋਂ ਜੋ ਚੀਜ਼ਾਂ ਚਰਨਜੀਤ ਸਿੰਘ ਚੰਨੀ ਦੇ ਨਾਲ ਹੁਣ ਤੱਕ ਵਾਪਰੀਆਂ ਨੇ। ਉਹ ਭਾਵੇਂ ਕੋਈ ਘਟਾਲਾ ਹੋਵੇ, ਚੰਨੀ ਨੇ ਕੀਤਾ ਹੋਵੇ ਨਾ ਕੀਤਾ ਹੋਵੇ, ਭਾਵੇਂ ਇਲਜ਼ਾਮ ਹੀ ਲੱਗਿਆ ਹੋਵੇ, ਕੱਲੀ ਕੱਲੀ ਗੱਲ ਜਿੱਥੇ ਉਸ ਗੱਲ ਨੂੰ ਗਾੜਿਆ ਸੀ, ਜਿੱਥੇ ਉਹਨੂੰ ਦਫਨਾਇਆ ਸੀ, ਉਥੋਂ ਕੱਢ ਕੇ ਲਿਆਉਂਦੀ ਜਾ ਰਹੀ ਹੈ। ਪੁਰਾਣੀਆਂ ਉਹ ਜਿਹੜੀਆਂ ਖੱਡਾਂ ਦੇ ਵਿੱਚ ਹੱਥ ਪਾ ਕੇ ਚਰਨਜੀਤ ਸਿੰਘ ਚੰਨੀ ਦੇ ਬਾਬਤ ਜੋ ਜੋ ਗੱਲ ਹੁਣ ਤੱਕ ਹੋਈ ਹੈ ਉਹਨੂੰ ਫਰੋਲਿਆ ਜਾ ਰਿਹਾ ਤੇ ਮੇਨ ਸਟ੍ਰੀਮ ਮੀਡੀਆ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚਰਨਜੀਤ ਸਿੰਘ ਚੰਨੀ ਦੇ ਬਾਬਤ ਲੰਘੇ ਦਿਨੀ ਪੋਸਟਰਸ ਛਪਦੇ ਨੇ, ਇੱਕ ਮਹਿਲਾ ਜਿਹਦੇ ਸਰੀਰ ਨੂੰ ਚਰਨਜੀਤ ਸਿੰਘ ਚੰਨੀ ਛੋਹੰਦੇ ਨਜ਼ਰ ਆ ਰਹੇ ਨੇ। ਉਸ ਦੇ ਵਿੱਚ ਬੜੀ ਬੇਬਾਕੀ ਦੇ ਨਾਲ ਬਹੁਤ ਮਹਿਲਾਵਾਂ ਨੇ ਉਸ ਗੱਲ ਦਾ ਵਿਰੋਧ ਕੀਤਾ, ਵਿਰੋਧੀ ਪਾਰਟੀ ਦੀਆਂ ਨੇ, ਕਿ ਕੀ ਇਸ ਤਰ੍ਹਾਂ ਕੋਈ ਆਪਣੇ ਕਿਸੇ ਰਿਸ਼ਤੇਦਾਰ ਨਾਲ, ਕਿਸੇ ਧੀ ਭੈਣ ਦੇ ਨਾਲ ਕਰਦਾ? ਇੱਥੋਂ ਤੱਕ ਕਿ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਚਰਨਜੀਤ ਸਿੰਘ ਚੰਨੀ ਨੇ ਦਾਅਵਾ ਕੀਤਾ ਕਿ ਇਹ ਤਾਂ ਉਹਨਾਂ ਦੀ ਕੋਈ ਰਿਸ਼ਤੇਦਾਰ ਹੈ, ਕੋਈ ਭਾਣਜੀ ਜਾਂ ਭਤੀਜੀ ਹੈ ਜਿਸ ਦੇ ਨਾਲ ਉਹਨਾਂ ਦੀ ਤਸਵੀਰ ਵਾਇਰਲ ਹੋ ਰਹੀ ਹੈ। ਪਰ ਕਈ ਮਹਿਲਾਵਾਂ ਕਹਿੰਦੀਆਂ ਕਿ ਜੇ ਤੁਹਾਡੀ ਰਿਸ਼ਤੇਦਾਰ ਵੀ ਹੈ, ਜੇ ਤੁਹਾਡੀ ਧੀ ਭੈਣ ਹੀ ਹੈ, ਤਾਂ ਵੀ ਕੀ ਤੁਸੀਂ ਇਸ ਤਰ੍ਹਾਂ ਉਹਨੂੰ ਛੂਹੋਗੇ? ਖੈਰ, ਇਹ ਗੱਲਾਂ ਚਰਨਜੀਤ ਸਿੰਘ ਚੰਨੀ ਦੇ ਅਕਸ ਦੇ ਉੱਤੇ ਸਿੱਟੀਆਂ ਜਾ ਰਹੀਆਂ ਨੇ। ਔਰ ਨਾਲ ਦੀ ਨਾਲ ਹੀ ਕੁਝ ਹੋਰ ਇਹੋ ਜਿਹੇ ਮਸਲੇ ਨੇ, ਜਿਵੇਂ ਕਿ ਈਡੀ ਦੀ ਰੇਡ ਹੁੰਦੀ ਹੈ ਔਰ ਅੱਠ ਤੋਂ ਦਸ ਕਰੋੜ ਤੱਕ ਚਰਨਜੀਤ ਸਿੰਘ ਚੰਨੀ ਦੇ ਨਾਲ ਸੰਬੰਧਿਤ ਰਿਹਾਇਸ਼ਾਂ ਤੋਂ ਮਿਲਿਆ ਸੀ, ਉਸ ਗੱਲ ਨੂੰ ਉਭਾਰਿਆ ਜਾ ਰਿਹਾ ਹੈ। ਲੰਘੇ ਸਮੇਂ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਸ ਦੇ ਵਿੱਚ ਇੱਕ ਕ੍ਰਿਕਟ ਖਿਡਾਰੀ ਦੇ ਕੋਲੋਂ ਦੋ ਕਰੋੜ ਰੁਪਏ ਦੀ ਰਿਸ਼ਵਤ ਮੰਗਣ ਦੇ ਇਲਜ਼ਾਮ ਚਰਨਜੀਤ ਸਿੰਘ ਚੰਨੀ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਉੱਤੇ ਲੱਗੇ ਸੀ, ਉਸ ਚੀਜ਼ ਨੂੰ ਉਭਾਰਿਆ ਜਾ ਰਿਹਾ। ਚਰਨਜੀਤ ਸਿੰਘ ਚੰਨੀ ਦਾ ਇੱਕ ਮੀ ਟੂ ਮਾਮਲਾ ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕਥਿਤ ਤੌਰ ਦੇ ਉੱਤੇ ਇੱਕ ਆਈਏਐਸ ਆਫੀਸਰ ਨੂੰ ਅਸ਼ਲੀਲ ਮੈਸੇਜਸ ਭੇਜੇ ਸੀ, ਉਹ ਮਾਮਲਾ ਉਭਾਰਿਆ ਜਾ ਰਿਹਾ, ਜਿਸ ਵਾਸਤੇ ਹੁਣ ਚਰਨਜੀਤ ਸਿੰਘ ਚੰਨੀ ਨੂੰ ਦਿਨੇ ਤਾਰੇ ਕਹਿੰਦੇ ਦਿਖਦੇ ਨਜ਼ਰ ਆ ਰਹੇ। ਤਾਂ ਹੀ ਇਹ ਫਰੇਜ਼ ਵਰਤਿਆ ਗਿਆ ਕਿ ਚਰਨਜੀਤ ਸਿੰਘ ਚੰਨੀ ਨੂੰ ਕਹਿੰਦੇ ਦਿਨੇ ਤਾਰੇ ਦਿਖਾਈ ਦੇਣ ਲੱਗੇ ਨੇ। ਜਿਹੜਾ ਚੰਨੀ ਘਰ ਘਰ ਦੇ ਵਿੱਚ ਮਸਲੇ ਹੱਲ ਕਰਨ ਲੱਗਿਆ ਸੀ, ਉਹ ਆਪਣੇ ਹੀ ਘਰ ਦੇ ਵਿੱਚ ਮਸਲੇ ਹੱਲ ਨਹੀਂ ਕਰ ਪਾ ਰਿਹਾ। ਇਹ ਹੈਰਾਨੀ ਦੀ ਗੱਲ ਹੈ, ਜਿੱਥੇ ਆਪਣੀ ਪਾਰਟੀ ਦੇ ਲੀਡਰ ਜਿਨ੍ਹਾਂ ਨੇ ਮੁੱਖ ਮੰਤਰੀ ਬਣਨ ਸਮਿਆਂ ਅੱਡੀ ਚੋਟੀ ਦਾ ਜ਼ੋਰ ਲਾ ਲਿਆ, ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਨਾਅਰੇ ਲਾਏ, ਚਰਨਜੀਤ ਸਿੰਘ ਚੰਨੀ ਦਾ ਹੱਕ ਪੂਰਾ ਪੂਰਿਆ, ਉਹੀ ਲੀਡਰ ਹੁਣ ਚਰਨਜੀਤ ਸਿੰਘ ਚੰਨੀ ਦੀ ਖਿਲਾਫਤ ਕਰਦੇ ਨਜ਼ਰ ਆ ਰਹੇ ਨੇ। ਉਹੀ ਲੀਡਰ ਭਾਵੇਂ ਹੁਣ ਪਾਰਟੀ ਦਾ ਹਿੱਸਾ ਨੇ ਜਾਂ ਨਹੀਂ, ਉਹ ਚਰਨਜੀਤ ਸਿੰਘ ਚੰਨੀ ਦੇ ਅਕਸ ਦੇ ਉੱਤੇ ਚਿੱਕੜ ਸੁੱਟਦੇ ਨਜ਼ਰ ਆ ਰਹੇ ਨੇ। ਉਹੀ ਕੱਲੀ ਕੱਲੀ ਗੱਲ ਖੱਡਾਂ ਚੋਂ ਕੱਢ ਕੇ ਬਾਹਰ ਲਿਆਉਂਦੇ ਨਜ਼ਰ ਆ ਰਹੇ ਨੇ। ਚਰਨਜੀਤ ਸਿੰਘ ਚੰਨੀ ਦੇ ਵਾਸਤੇ ਇਹ ਸਥਿਤੀ ਬੇਹੱਦ ਗਮਗੀਨ ਹੋ ਸਕਦੀ ਹੈ, ਕਿਉਂਕਿ ਜੋ ਹਵਾ ਦਾ ਰੁਖ ਚਰਨਜੀਤ ਸਿੰਘ ਚੰਨੀ ਦੇ ਪੱਖ ਦੇ ਵਿੱਚ ਵਗਦਾ ਪਿਆ ਸੀ, ਉਹ ਹੁਣ ਉਸ ਤੋਂ ਉਲਟ ਜਾ ਸਕਦਾ ਆ ਔਰ ਇਹਨਾਂ ਤੋਹਮਤਾਂ ਦਾ ਫਾਇਦਾ ਵਿਰੋਧੀ ਪਾਰਟੀਆਂ ਚੁੱਕ ਸਕਦੀਆਂ ਨੇ। ਵਿਰੋਧੀ ਪਾਰਟੀਆਂ ਦੇ ਵਿੱਚ ਪਵਨ ਕੁਮਾਰ ਟੀਨੂ ਹੈ। ਲੰਘੇ ਕੱਲ੍ਹ ਉਹਨਾਂ ਦੀ ਬੜੀ ਹੀ ਮਹੱਤਵਪੂਰਨ ਅਤੇ ਇੱਕ ਵੱਡੀ ਰੈਲੀ ਸੀਐਮ ਭਗਵੰਤ ਮਾਨ ਵੱਲੋਂ ਕੀਤੀ ਗਈ, ਉਸੇ ਤਰੀਕੇ ਦੇ ਨਾਲ ਜਿਵੇਂ ਸੁਸ਼ੀਲ ਕੁਮਾਰ ਰਿੰਕੂ ਦੇ ਵਾਰੀ ਜ਼ਿਮਨੀ ਚੋਣਾਂ ਦੇ ਸਮੇਂ ਕੀਤਾ ਗਿਆ ਸੀ, ਔਰ ਪਵਨ ਕੁਮਾਰ ਟੀਨੂ ਉਸ ਦੇ ਵਿੱਚ ਸ਼ਾਮਲ ਹੁੰਦੇ ਨੇ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦੇ ਉਲਟ ਸੁਸ਼ੀਲ ਕੁਮਾਰ ਰਿੰਕੂ ਹੀ ਨੇ ਜਿਹੜੇ ਬੀਜੇਪੀ ਤੋਂ ਖੜੇ ਨੇ, ਔਰ ਸੁਸ਼ੀਲ ਕੁਮਾਰ ਰਿੰਕੂ ਦਾ ਸ਼ਹਿਰੀ ਖੇਤਰ ਦੇ ਵਿੱਚ ਦਬਦਬਾ ਹੋਰ ਤੀਵਰ ਹੁੰਦਾ ਜਾ ਰਿਹਾ। ਪਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦਾ ਅਕਸ ਜਿਹੜਾ ਆ, ਉਹਦੇ ਕਾਰਨ ਹੌਲੀ-ਹੌਲੀ ਕਰਕੇ ਉਹਨਾਂ ਦਾ ਜਿਹੜਾ ਰੁਝਾਨ ਜਲੰਧਰ ਦੇ ਵਿੱਚ, ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਬਣਦਾ ਪਿਆ ਸੀ, ਉਹ ਰੁਝਾਨ ਹੌਲੀ-ਹੌਲੀ ਕਰਕੇ ਨਿਘਾਰ ਵੱਲ ਨੂੰ ਵੱਧਦਾ ਪ੍ਰਤੀਤ ਹੋਣ ਲੱਗ ਗਿਆ। ਚਰਨਜੀਤ ਸਿੰਘ ਚੰਨੀ ਦਾ ਆਉਣ ਵਾਲਾ ਕੱਲ੍ਹ, ਸਿਆਸੀ ਕੱਲ੍ਹ ਕੀ ਕਹਿੰਦਾ ਆ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਇਸ ਰਿਪੀਟ ਹੈ, ਜੋ ਵੀ ਹੋਏਗਾ ਇਸ ਸਮੇਂ ਤੱਕ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.